ਸਤਿ ਸ੍ਰੀ ਅਕਾਲ ਜੀ। ਮੈਂ ਐਕਟਰ ਡਾਇਰੈਕਟਰ ਪਵਿੱਤਰ ਸਿੰਘ ਲਾਲਵਾ ਅੱਜ ਤੁਹਾਡੇ ਸਾਰਿਆਂ ਦੇ ਨਾਲ ਆਪਣਾ ਥੋੜਾ ਜਿਹਾ ਗੁੱਸਾ ਸਾਂਝਾ ਕਰਨ ਲੱਗਾ ਤੇ ਤੁਹਾਨੂੰ ਆਪਣੀ ਮਾਂ ਦੀ ਕਸਮ ਹੈ, ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਨਾ ਜਿਹੜਾ ਤੁਸੀਂ ਕੁੜੀਆਂ ਵਾਲਿਆਂ ਤੋਂ ਦਾਜ ਲੈ ਰਹੇ ਹੋ, ਉਹ ਕੀ ਸੋਚ ਸਮਝ ਕੇ ਲੈ ਰਹੇ ਹੋ? ਕੀ ਤੁਹਾਨੂੰ ਜ਼ਮੀਨ ਜਾਇਦਾਦ ਪ੍ਰਾਪਰਟੀ ਆਂਦੀ ਹੈ ਜਾਂ ਤੁਸੀਂ ਕਿਸੇ ਨੌਕਰੀ ਪੇਸ਼ੇ ਤੇ ਲੱਗੇ ਹੋ ਤਾਂ ਤੁਹਾਨੂੰ ਦਾਜ ਆ ਰਿਹਾ ਹੈ? ਤਾਂ ਮੈਂ ਇੱਥੇ ਤੁਹਾਡਾ ਇਹ ਸ਼ੱਕ ਦੂਰ ਕਰ ਦਿਆਂ, ਆ ਧੀਆਂ ਵਾਲੇ ਦਾਜ ਤੁਹਾਨੂੰ ਮਜਬੂਰ ਹੋ ਕੇ ਦੇ ਰਹੇ ਨੇ ਕਿ ਉਹਨਾਂ ਦੀ ਧੀ ਤੁਹਾਡੇ ਘਰੇ ਖੁਸ਼ ਰਹਿ ਸਕੇ। ਤੁਸੀਂ ਸੋਚਦੇ ਹੋ ਦਾਜ ਆਇਆ, ਕਾਰ ਆਈ, ਉਹਨਾਂ ਤੁਹਾਨੂੰ ਸ਼ਰਮ ਨਹੀਂ ਆਉਂਦੀ ਸਹੁਰੇ ਦਾਜ ਵਾਲੀ ਕਾਰ 'ਚ ਜਾਣ ਲੱਗਿਆਂ? ਕਿਹੜੇ ਮੂੰਹ ਨਾਲ ਸਹੁਰੇ ਜਾ ਕੇ ਦਾਜ ਵਾਲੀ ਕਾਰ 'ਚੋਂ ਵੱਡੇ ਲੈਂਡਲੋਰਡ ਬਣ ਕੇ ਉਤਰਦੇ ਹੋ? ਉਹ ਧੀ ਉਹਨਾਂ ਦੀ, ਕਾਰ ਉਹਨਾਂ ਨੇ ਦਿੱਤੀ ਤੇ ਤੁਸੀਂ ਕੀ ਹੋਏ ਉਹਨਾਂ ਦੀ ਧੀ ਦੇ ਡਰਾਈਵਰ? ਆ ਸਾਲਾ ਲੋਕਾਂ ਨੇ ਇੱਕ ਦਾਜ ਮੰਗਣ ਦਾ ਵੱਖਰਾ ਹੀ ਤਰੀਕਾ ਲੱਭ ਰੱਖਿਆ ਕਿ ਜੀ ਸਾਨੂੰ ਤਾਂ ਕੁਝ ਚਾਹੀਦਾ ਨਹੀਂ, ਜੋ ਦੇਣਾ ਤੁਸੀਂ ਆਪਣੀ ਧੀ ਨੂੰ ਦੇਣਾ। ਨਾ ਧੀ ਨੇ ਕੋਈ ਵੱਖਰਾ ਘਰ ਬਣਾ ਰੱਖਿਆ ਜਿੱਥੇ ਲਿਜਾ ਕੇ ਉਸਨੇ ਸਮਾਨ ਰੱਖਣਾ? ਆਉਣਾ ਤਾਂ ਸਭ ਕੁਝ ਤੁਹਾਡੇ ਘਰੇ ਹੀ ਹੈ। ਆ ਪੁੱਠੇ ਸਿੱਧੇ ਤਰੀਕਿਆਂ ਦੇ ਨਾਲ ਦਾਜ ਮੰਗਣਾ ਬੰਦ ਕਰ ਦਿਓ। ਮੰਗਣ ਵਾਲੇ ਨੂੰ ਭਿਖਾਰੀ ਕਿਹਾ ਜਾਂਦਾ, ਭਿਖਾਰੀ, ਰਾਜਾ ਨਹੀਂ। ਰਾਜਾ ਬਣਨਾ ਤਾਂ ਘਰੋਂ ਲਵੋ ਇਹ ਸਭ ਚੀਜ਼ਾਂ। ਆ ਕੁਝ ਦਿਨ ਪਹਿਲਾਂ ਮੈਂ ਇੱਕ ਦੋਸਤ ਦੇ ਘਰੇ ਗਿਆ, ਪੰਜਾਹ ਲੱਖ ਰੁਪਈਆ ਲਗਾ ਕੇ ਉਸਨੇ ਤਿੰਨ ਮੰਜ਼ਿਲਾ ਕੋਠੀ ਬਣਾਈ। ਮੈਂ ਕਿਹਾ ਭਾਜੀ ਕੋਠੀ ਤਾਂ ਤੁਸੀਂ ਬੜੀ ਵਧੀਆ ਬਣਾਈ ਹੈ, ਪਰ ਇਹ ਅੰਦਰੋਂ ਸਾਰੀ ਖਾਲੀ ਕਿਉਂ ਹੈ? ਅੱਗੋਂ ਪਤਾ ਕੀ ਕਹਿੰਦਾ ਕਿ ਜੀ ਕਾਕਾ ਸੁੱਖ ਨਾਲ ਜਵਾਨ ਹੋ ਰਿਹਾ ਹੈ, ਵਿਆਹ ਕਰਾਂਗੇ, ਦਾਜ ਆਵੇਗਾ ਤਾਂ ਭਰ ਜਾਵੇਗੀ। ਓ ਵਾਹ ਬੰਦਿਆ, ਤੇਰੀ ਸੋਚ ਤੋਂ ਸਦਕੇ ਜਾਵਾਂ, ਉਹ ਬਗਾਨੇ ਘਰ ਤੋਂ ਆਸਾਂ। ਨਾ ਸਾਲਾ ਜੇ ਤੁਸੀਂ ਪੰਜਾਹ ਪੰਜਾਹ ਲੱਖ ਰੁਪਈਆ ਕੋਠੀਆਂ ਤੇ ਲਾ ਸਕਦੇ ਹੋ ਤਾਂ ਇੱਕ ਚਾਰ ਲੱਖ ਦਾ ਘਰੋਂ ਫਰਨੀਚਰ ਨਹੀਂ ਲੈ ਸਕਦੇ? ਜੇ ਤੁਸੀਂ ਸੱਤ ਸੱਤ ਲੱਖ ਦੇ ਟਰੈਕਟਰ ਘਰੇ ਲੈ ਸਕਦੇ ਹੋ ਤੇ ਇੱਕ ਪੰਜ ਚਾਰ ਲੱਖ ਦੀ ਗੱਡੀ ਨਹੀਂ ਤੁਹਾਡੇ ਤੋਂ ਘਰੋਂ ਲਈ ਜਾਂਦੀ? ਓਏ ਆ ਕਿਸੇ ਦਾ ਖੂਨ ਕੱਢ ਕੇ ਆਪਣੇ ਗਲੇ 'ਚ ਸੋਨੇ ਦੀਆਂ ਚੈਨਾਂ ਨਾ ਪਾਓ। ਤੁਹਾਡਾ ਲਿਆ ਹੋਇਆ ਦਾਜ ਸਾਰੀ ਉਮਰ ਮੀਆਂ ਬੀਵੀ ਦੇ ਰਿਸ਼ਤੇ 'ਚ ਕੜਵਾਹਟ ਖਤਮ ਨਹੀਂ ਹੋਣ ਦਿੰਦਾ।
ਓਏ ਤੁਸੀਂ ਤਾਂ ਖੁਸ਼ੀ-ਖੁਸ਼ੀ ਦਾਜ ਲੈ ਕੇ ਆਪਣੇ ਘਰੇ ਆ ਗਏ। ਓਏ ਉਸ ਧੀ ਦੇ ਬਾਪ ਨੂੰ ਪੁੱਛੋ ਜਿਹਨੇ ਤੁਹਾਡਾ ਘਰ ਭਰਨ ਦੇ ਚੱਕਰ ਦੇ ਵਿੱਚ ਚਾਰ ਕਿੱਲੇ ਕੋਲ ਸੀ, ਉਹੀ ਗਹਿਣੇ ਪਾ ਬੈਠਾ ਜੇ, ਉਹ ਜਾਂ ਕਿੱਲਾ ਵੇਚ ਬੈਠਾ ਜੇ। ਓਏ ਉਹ ਤਾਂ ਮਰ ਗਿਆ ਨਾ ਸਾਰੀ ਉਮਰ ਲਈ, ਉਹ ਤਾਂ ਬੰਦਾ ਨਹੀਂ ਸਾਰੀ ਉਮਰ ਪਿੰਡ 'ਚ ਸਿਰ ਚੱਕ ਕੇ ਤੁਰ ਸਕੇਗਾ। ਕੁਝ ਸਮਾਂ ਲੰਘੇਗਾ, ਹਾਰਟ ਅਟੈਕ ਆਵੇਗਾ ਤੇ ਰੱਬ ਨੂੰ ਪਿਆਰਾ ਹੋ ਜਾਵੇਗਾ। ਉਹ ਕੀ ਤੁਹਾਨੂੰ ਏਦਾਂ ਦੇ ਦਾਜ ਚਾਹੀਦੇ ਨੇ? ਤੁਸੀਂ ਇੱਕ ਘਰ ਉਜਾੜ ਕੇ ਵਸਣਾ ਹੈ ਜਾਂ ਕਿਸੇ ਨੂੰ ਵਸਦਾ ਰੱਖ ਕੇ ਖੁਦ ਵਸਣਾ ਹੈ? ਉਹ ਰਿਸ਼ਤੇ ਪਿਆਰ ਨਾਲ ਨਿਭਦੇ ਨੇ, ਪੈਸੇ ਨਾਲ ਨਹੀਂ। ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਦਾਜ ਮੰਗਣੇ ਬੰਦ ਕਰ ਦਿਓ। ਤੇ ਮੇਰੀ ਵੀਡੀਓ ਅੱਗੇ ਜਰੂਰ ਸ਼ੇਅਰ ਕਰਿਓ, ਸ਼ਾਇਦ ਕਿਸੇ ਦੋਸਤ ਦੀ ਸੋਚ ਬਦਲ ਜਾਵੇ।